ਮੈਂ ਜਿਵੇਂ ਹੀ ਘਰ ਦੇ ਅੰਦਰ ਵੜੀ, ਮੇਰੇ ਮਨ ਨੂੰ ਛੂਹ ਲੈਣ ਵਾਲੀ ਮਹਿਕ ਮੇਰੇ ਕਿਚਨ 'ਚੋਂ ਆ ਰਹੀ ਸੀ। ਆਪਣੇ ਬੈਗ ਨੂੰ ਸੋਫੇ ਤੇ ਸੈੱਟ, ਹੱਥ ਮੂੰਹ ਧੋ ਕੇ ਮੈਂ ਸਿੱਧੀ ਕਿਚਨ ਵਿੱਚ ਚਲੀ ਗਈ। ਮਾਂ ਗਰਮ-ਗਰਮ ਪਕੌੜੇ ਕੱਢ ਰਹੀ ਸੀ। ਮੈਂ ਪਿੱਛੋਂ ਦੀ ਜਾ ਕੇ ਮਾਂ ਨੂੰ ਜੱਫੀ ਪਾ ਲਈ। ਮੈਂ ਕਿਹਾ, ਮਾਂ, ਅੱਜ ਤਾਂ ਤੁਸੀਂ ਮੈਨੂੰ ਖੁਸ਼ ਕਰ ਦਿੱਤਾ। ਮਾਂ ਨੇ ਕਿਹਾ, ਖਾ ਕੇ ਦੱਸ ਕਿਵੇਂ ਦੇ ਬਣੇ ਆ। ਪਲੇਟ ਵਿੱਚ ਪਕੌੜੇ ਤੇ ਚਟਨੀ ਰੱਖ ਕੇ ਮੈਂ ਮਾਂ ਨੂੰ ਫੜਾ ਦਿੱਤੀ। ਸਰਦੀਆਂ ਵਿੱਚ ਮਾਂ ਦੇ ਹੱਥਾਂ ਦੇ ਬਣੇ ਹੋਏ ਪਕੌੜੇ ਖਾ ਕੇ ਬੜਾ ਆਨੰਦ ਆਉਂਦਾ ਸੀ। ਮਾਂ ਨੂੰ ਕੁਕਿੰਗ ਦਾ ਬਹੁਤ ਸ਼ੌਂਕ ਸੀ, ਇਸ ਲਈ ਸ਼ਾਇਦ ਅਸੀਂ ਭੈਣ ਭਰਾ ਬਹੁਤ ਜ਼ਿਆਦਾ ਚਟੋਰੇ ਹੋ ਗਏ ਸੀ। ਬਚਪਨ ਦੀਆਂ ਸੁਨਹਿਰੀ ਯਾਦਾਂ ਵਿੱਚ ਕੁਝ ਹੋਰ ਗਵਾਚ ਜਾਂਦੀ, ਉਸ ਤੋਂ ਪਹਿਲਾਂ ਮੇਰਾ ਪਤੀ ਹਰਸ਼ ਘਰ ਆ ਗਿਆ ਤੇ ਆਉਂਦਿਆਂ ਹੀ ਇਹ ਫਰਮਾਨ ਕਰ ਦਿੱਤਾ ਕਿ ਸਿੰਮੀ, ਜਲਦੀ ਜਲਦੀ ਮੇਰੇ ਲਈ ਇੱਕ ਕੜਕ ਚਾਹ ਬਣਾ, ਮੇਰੇ ਸਿਰ ਵਿੱਚ ਬਹੁਤ ਜ਼ਿਆਦਾ ਦਰਦ ਹੋ ਰਿਹਾ। ਮਾਂ ਨੇ ਕਿਹਾ, ਬੇਟਾ ਹੱਥ ਮੂੰਹ ਧੋ ਕੇ ਆ ਜਾ, ਮੈਂ ਪਕੌੜੇ ਬਣਾਏ ਆ ਤੇ ਕੜਕ ਚਾਹ ਹੁਣੇ ਬਣਨ ਵਾਲੀ ਆ। ਮਾਂ, ਤੁਸੀਂ ਫਿਕਰ ਕਿਉਂ ਕਰਦੇ ਹੋ? ਤੁਹਾਨੂੰ ਕਿੰਨੀ ਵਾਰੀ ਕਿਹਾ ਕਿ ਤੁਸੀਂ ਆਰਾਮ ਕਰਿਆ ਕਰੋ, ਪਰ ਨਹੀਂ, ਤੁਸੀਂ ਤਾਂ ਮੇਰੀ ਕੋਈ ਗੱਲ ਮੰਨਦੇ ਹੀ ਨਹੀਂ। ਮਾਂ ਨੇ ਕਿਹਾ, ਬੇਟਾ ਹੱਥ ਪੈਰ ਚੱਲਦੇ ਰਹਿਣਗੇ ਤਾਂ ਬੁਢਾਪਾ ਚੰਗਾ ਬੀਤੇਗਾ, ਪਰ ਜੇ ਜਾਮ ਹੋ ਗਈ ਤਾਂ ਮੇਰੇ ਨਾਲ ਨਾਲ ਤੁਸੀਂ ਵੀ ਪਰੇਸ਼ਾਨ ਹੋ ਜਾਓਗੇ, ਇਸ ਲਈ ਹਲਕਾ ਫੁਲਕਾ ਕੰਮ ਕਰਨ ਦਿਆ ਕਰੋ। ਮਾਂ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਮੇਰਾ ਪਤੀ ਚੁੱਪ ਕਰ ਗਿਆ। ਸਾਨੂੰ ਖਵਾਉਣ ਤੋਂ ਬਾਅਦ ਮਾਂ ਆਪਣੀ ਪਲੇਟ ਲੈ ਕੇ ਆ ਗਈ ਤੇ ਟੀਵੀ ਦੇਖਦਿਆਂ ਦੇਖਦਿਆਂ ਖੁਦ ਖਾਣ ਲੱਗੀ। ਮਾਂ ਦੀ ਸ਼ੁਰੂ ਤੋਂ ਹੀ ਆਦਤ ਸੀ ਕਿ ਜਿੰਨਾ ਚਿਰ ਘਰ ਦੇ ਇੱਕ ਇੱਕ ਮੈਂਬਰ ਨੂੰ ਖਵਾ ਨਹੀਂ ਲੈਂਦੀ, ਉਦੋਂ ਤੱਕ ਕੁਝ ਨਹੀਂ ਖਾਂਦੀ ਸੀ। ਮੈਂ ਚੇਂਜ ਕਰਕੇ ਕੁਝ ਦੇਰ ਆਰਾਮ ਕਰਨ ਲਈ ਬੈੱਡ ਤੇ ਪੈ ਗਈ। ਲੇਟਦਿਆਂ ਹੀ ਮਨ ਅੱਜ ਤੋਂ ਦੋ ਸਾਲ ਪਿੱਛੇ ਚਲਾ ਗਿਆ, ਜਦ ਇੱਕ ਦਿਨ ਸਵੇਰੇ ਸਵੇਰੇ ਮੇਰੇ ਭਰਾ ਦਾ ਫੋਨ ਆਇਆ ਸੀ। ਮੰਮੀ ਪਾਪਾ ਉਸ ਸਮੇਂ ਮੇਰੇ ਭਰਾ ਦੇ ਕੋਲ ਸੀ। ਮੈਂ ਜਿਵੇਂ ਹੀ ਫੋਨ ਚੱਕਿਆ, ਮੇਰਾ ਭਰਾ ਕਹਿਣ ਲੱਗਾ, ਮੈਂ ਤਾਂ ਇਹਨਾਂ ਦੋਨਾਂ ਤੋਂ ਪਰੇਸ਼ਾਨ ਹੋ ਗਿਆ। ਜਿਵੇਂ ਹੀ ਘਰ ਪਹੁੰਚਾ, ਇਹ ਲੱਗਦਾ ਜਿਵੇਂ ਕੋਈ ਦੋ ਜਾਸੂਸ ਬੈਠੇ ਹੋਣ। ਸਾਡਾ ਇਹਨਾਂ ਦੇ ਨਾਲ ਐਡਜਸਟ ਕਰਨਾ ਬਹੁਤ ਔਖਾ ਹੋ ਰਿਹਾ। ਦੀਦੀ, ਤੁਸੀਂ ਹੀ ਕੋਈ ਤਰੀਕਾ ਦੱਸੋ ਜਿਸ ਨਾਲ ਇਹ ਦੋਨੋਂ ਇੱਥੋਂ ਚਲੇ ਜਾਣ। ਆਪਣੇ ਭਰਾ ਦੀਆਂ ਗੱਲਾਂ ਸੁਣ ਮੇਰਾ ਦਿਮਾਗ ਸੁੰਨ ਹੋ ਗਿਆ ਸੀ। ਉਮਰ ਵਿੱਚ ਦਸ ਸਾਲ ਵੱਡੀ ਹੋਣ ਦੇ ਬਾਵਜੂਦ ਵੀ ਮੈਂ ਇਹ ਨਾ ਸਮਝ ਸਕੀ ਕਿ ਮੈਂ ਉਸਦੇ ਇਸ ਸਵਾਲ ਦਾ ਕੀ ਜਵਾਬ ਦੇਵਾਂ। ਜਿਸ ਬੇਟੇ ਦੇ ਜਨਮ ਦੇ ਲਈ ਮੰਮੀ ਪਾਪਾ ਨੇ ਪਤਾ ਨਹੀਂ ਕਿੰਨੀਆਂ ਕੁ ਮੰਨਤਾਂ ਮੰਗੀਆਂ ਸੀ, ਕਿੰਨੇ ਕੁ ਮੰਦਰ ਮਸਜਿਦਾਂ ਦੇ ਦਰਵਾਜ਼ੇ ਖੜਕਾਏ ਸੀ, ਜਿਸ ਦੇ ਜਨਮ ਤੋਂ ਬਾਅਦ ਅਜਿਹਾ ਲੱਗਿਆ ਕਿ ਜੀਵਨ ਵਿੱਚ ਹੁਣ ਸਾਰੇ ਦੁੱਖਾਂ ਦਾ ਖਾਤਮਾ ਹੋ ਗਿਆ, ਉਹੀ ਬੇਟਾ ਅੱਜ ਉਹਨਾਂ ਨੂੰ ਜਾਸੂਸ ਕਹਿ ਰਿਹਾ ਸੀ। ਆਪਣੀ ਸੰਤਾਨ ਦੀ ਤਰੱਕੀ ਤੇ ਖੁਸ਼ ਹੋਣ ਵਾਲੇ ਮਾਂ-ਬਾਪ ਆਪਣੇ ਹੀ ਬੇਟੇ ਦੇ ਘਰ ਜਾਸੂਸ ਕਿਵੇਂ ਹੋ ਸਕਦੇ ਆ? ਭਾਰਤੀ ਸੱਭਿਆਚਾਰ ਵਿੱਚ ਪੁੱਤਰ ਨੂੰ ਉਹ ਕਿਹਾ ਜਾਂਦਾ ਜੋ ਉਸ ਨੂੰ ਮੁਕਤੀ ਦੇ ਦਰਵਾਜ਼ੇ ਤੇ ਲੈ ਕੇ ਜਾਂਦਾ। ਸਾਡੇ ਧਰਮ ਦੇ ਰੱਖਿਅਕਾਂ ਨੇ ਇਹ ਕਹਿ ਕੇ ਇਸ ਵਿੱਚ ਖੰਡ ਮਿਲਾ ਦਿੱਤੀ ਕਿ ਮੌਤ ਤੋਂ ਬਾਅਦ ਪੁੱਤਰ ਦੁਆਰਾ ਦਿੱਤੀ ਗਈ ਚਿਤਾ ਹੀ ਮੁਕਤੀ ਦਾ ਇੱਕੋ ਇੱਕ ਸੋਮਾ ਹੈ।
ਉਸ ਨੂੰ ਸਵਰਗ ਮਿਲਦਾ, ਨਹੀਂ ਤਾਂ ਆਦਮੀ ਨਰਕ ਵਿੱਚ ਚਲਾ ਜਾਂਦਾ। ਇਸ ਮਾਨਸਿਕਤਾ ਦੇ ਸ਼ਿਕਾਰ ਮਾਂ ਤੇ ਪਾਪਾ ਇਸ ਲੱਕ ਤੋੜਨ ਵਾਲੀ ਮਹਿੰਗਾਈ ਵਿੱਚ ਵੀ ਇੱਕ ਤੋਂ ਬਾਅਦ ਇੱਕ ਤਿੰਨ ਧੀਆਂ ਦੀ ਕਤਾਰ ਬਣਾਉਂਦੇ ਰਹੇ। ਇਸ ਦੌਰਾਨ ਆਪਣੀ ਮਾਂ ਦੇ ਗਰਭ ਵਿੱਚ ਪਲ ਰਹੀਆਂ ਕੁਝ ਧੀਆਂ ਨੂੰ ਜਨਮ ਵੀ ਨਹੀਂ ਲੈਣ ਦਿੱਤਾ ਗਿਆ। ਖੈਰ, ਇਹ ਕਹਾਵਤ ਕਿ ਉਡੀਕ ਕਰਨ ਦਾ ਫਲ ਮਿੱਠਾ ਹੁੰਦਾ ਤੇ ਸਾਡੇ ਘਰ ਵਿੱਚ ਵੀ ਸੱਚ ਹੋ ਗਈ। ਤੇ ਜਦੋਂ ਅੰਤ ਵਿੱਚ ਇੱਕ ਪੁੱਤ ਦਾ ਜਨਮ ਹੋਇਆ ਤਾਂ ਇੰਜ ਲੱਗਾ ਜਿਵੇਂ ਸਵਰਗ ਦੇ ਦਰਵਾਜ਼ੇ ਖੁੱਲ੍ਹ ਗਏ ਹੋਣ। ਮੰਮੀ ਤੇ ਪਾਪਾ ਨੂੰ ਆਪਣਾ ਅਨਮੋਲ ਹੀਰਾ ਮਿਲ ਗਿਆ ਸੀ, ਜੋ ਉਹਨਾਂ ਨੂੰ ਉਹਨਾਂ ਦੇ ਬੁਢਾਪੇ ਵਿੱਚ ਬਚਾਉਣ ਵਾਲਾ ਸੀ। ਸਾਡੇ ਹੀਰੇ ਵਰਗੇ ਭਰਾ ਨੂੰ ਮਿਲਣ ਤੇ ਸਾਡੀਆਂ ਭੈਣਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ, ਕਿਉਂਕਿ ਹਰ ਰੱਖੜੀ ਤੇ ਸਾਨੂੰ ਆਪਣੇ ਚਾਚੇ ਦੇ ਪੁੱਤਾਂ ਦਾ ਇੰਤਜ਼ਾਰ ਕਰਨਾ ਪੈਂਦਾ ਸੀ। ਹੁਣ ਉਹ ਰਸਮ ਖਤਮ ਹੋ ਗਈ ਸੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲ ਰਿਹਾ ਸੀ। ਮੇਰੀਆਂ ਦੋਵੇਂ ਵੱਡੀਆਂ ਭੈਣਾਂ ਆਪਣੇ ਪਰਿਵਾਰਾਂ ਨਾਲ ਵਿਦੇਸ਼ ਵਿੱਚ ਸੈਟਲ ਹੋ ਗਈਆਂ ਸੀ, ਇਸ ਲਈ ਉਹ ਇੱਕ ਜਾਂ ਦੋ ਸਾਲਾਂ ਵਿੱਚ ਸਿਰਫ ਇੱਕ ਵਾਰ ਹੀ ਆ ਸਕਦੀਆਂ ਸੀ। ਮੰਮੀ ਪਾਪਾ ਨੇ ਨਾ ਸਿਰਫ ਭਰਾ ਵਿੱਕੀ ਸਗੋਂ ਸਾਨੂੰ ਭੈਣਾਂ ਨੂੰ ਵੀ ਪੜ੍ਹਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਹੁਣ ਤੱਕ ਵਿੱਕੀ ਨੇ ਆਪਣੀ ਇੰਜੀਨੀਅਰਿੰਗ ਵੀ ਪੂਰੀ ਕਰ ਲਈ ਸੀ ਤੇ ਦਿੱਲੀ ਵਿੱਚ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਚੰਗੇ ਪੈਕੇਜ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਭਾਰਤੀ ਸਮਾਜ ਵਿੱਚ ਜਿਵੇਂ ਹੀ ਕਿਸੇ ਲੜਕੇ ਨੂੰ ਨੌਕਰੀ ਮਿਲਦੀ ਆ, ਉਸ ਦੇ ਲਈ ਬੋਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਇਸ ਲਈ ਮੇਰੇ ਭਰਾ ਲਈ ਵੀ ਰਿਸ਼ਤਿਆਂ ਦੀ ਇੱਕ ਲੰਬੀ ਲਾਈਨ ਲੱਗ ਜਾਂਦੀ ਸੀ। ਜਦੋਂ ਵੀ ਕਿਸੇ ਕੁੜੀ ਦੀ ਫੋਟੋ ਆਉਂਦੀ ਸੀ, ਮਾਪਿਆਂ ਦੀ ਖੁਸ਼ੀ ਦੇਖਣ ਯੋਗ ਹੁੰਦੀ ਸੀ। ਮਾਪਿਆਂ ਨੂੰ, ਜੋ ਇੱਕ ਖੁਸ਼ਹਾਲ ਬੁਢਾਪੇ ਦੇ ਸੁਪਨੇ ਦੇਖ ਰਹੇ ਸਨ, ਬਹੁਤ ਵੱਡਾ ਝਟਕਾ ਲੱਗਾ, ਕਿਉਂਕਿ ਭਰਾ ਨੇ ਲੜਕੀ ਲੱਭਣ ਤੋਂ ਇਨਕਾਰ ਕਰ ਦਿੱਤਾ ਸੀ ਤੇ ਇਹ ਗੱਲ ਕਹਿ ਕੇ ਇਸ ਗੱਲ ਨੂੰ ਖਤਮ ਕੀਤਾ ਸੀ ਕਿ ਮੈਂ ਕਿਸੇ ਹੋਰ ਲੜਕੀ ਨੂੰ ਪਿਆਰ ਕਰਦਾ, ਜਿਸ ਦੇ ਨਾਲ ਮੈਂ ਵਿਆਹ ਕਰਵਾਉਣਾ ਚਾਹੁੰਦਾ। ਉਹ ਤਾਂ ਮੈਂ ਪਹਿਲਾਂ ਤੋਂ ਹੀ ਲੱਭੀ ਹੋਈ ਆ, ਇਸ ਲਈ ਤੁਹਾਨੂੰ ਮੇਰੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਇਹ ਕਹਿ ਕੇ ਭਰਾ ਘਰ ਤੋਂ ਬਾਹਰ ਚਲਾ ਗਿਆ। ਮਾਂ ਤਾਂ ਇਹ ਸਭ ਗੱਲਾਂ ਸੁਣ ਕੇ ਹੈਰਾਨ ਪਰੇਸ਼ਾਨ ਹੀ ਰਹਿ ਗਈ ਸੀ। ਕਈ ਵਾਰ ਮਾਂ ਉਸ ਦਰਵਾਜ਼ੇ ਵੱਲ ਦੇਖਦੀ ਜਿੱਥੋਂ ਮੇਰਾ ਭਰਾ ਨਿਕਲ ਕੇ ਗਿਆ ਸੀ। ਕਦੇ ਉਹ ਪਾਪਾ ਵੱਲ ਵੇਖਦੀ। ਆਪਣੇ ਕੰਨਾਂ ਨਾਲ ਸੁਣੀ ਹੋਈ ਗੱਲ ਦਾ ਉਸਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ। ਵਿੱਕੀ ਦੇ ਇਸ ਅਚਾਨਕ ਗੁੱਸੇ ਨੇ ਉਸਨੂੰ ਬੁਰੀ ਤਰ੍ਹਾਂ ਡਰਾ ਦਿੱਤਾ ਤੇ ਉਹ ਬਹੁਤ ਰੋਣ ਲੱਗ ਪਈ। ਮਾਂ ਨੇ ਕਿਹਾ, ਮੈਂ ਉਸਨੂੰ ਇਸ ਲਈ ਜਨਮ ਦਿੱਤਾ ਕਿ ਉਸਨੂੰ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਤੋਂ ਬਾਅਦ ਅਸੀਂ ਉਸਨੂੰ ਇਸ ਦੁਨੀਆ 'ਚ ਲਿਆਂਦਾ। ਮੈਂ ਆਪਣੀ ਨੂੰਹ ਲਈ ਕਿਹੜੇ ਸੁਪਨੇ ਪਾਲੇ ਸਨ, ਉਸਨੇ ਇੱਕ ਵਾਰ ਵੀ ਮੇਰੇ ਬਾਰੇ ਨਹੀਂ ਸੋਚਿਆ। ਪਾਪਾ ਸ਼ਾਇਦ ਮਾਮਲੇ ਦੀ ਗੰਭੀਰਤਾ ਨੂੰ ਨਹੀਂ ਸਮਝਦੇ ਸਨ ਜਾਂ ਉਹਨਾਂ ਨੂੰ ਆਪਣੇ ਪੁੱਤ ਤੇ ਬਹੁਤ ਜ਼ਿਆਦਾ ਵਿਸ਼ਵਾਸ ਸੀ। ਇਸ ਲਈ ਉਹਨਾਂ ਨੇ ਆਪਣੀ ਪਤਨੀ ਯਾਨੀ ਕਿ ਮੇਰੀ ਮਾਂ ਨੂੰ ਦਿਲਾਸਾ ਦਿੱਤਾ ਤੇ ਕਿਹਾ, ਤੂੰ ਫਿਕਰ ਨਾ ਕਰ, ਮੈਂ ਉਸ ਨੂੰ ਸਮਝਾਵਾਂਗਾ, ਸਭ ਕੁਝ ਠੀਕ ਹੋ ਜਾਵੇਗਾ।
ਇਹ ਸਭ ਇੱਕ ਪਲ ਦਾ ਗੁੱਸਾ, ਉਹ ਮੇਰਾ ਪੁੱਤ ਆ, ਉਹ ਆਪਣੇ ਪਿਤਾ ਦੀ ਗੱਲ ਜ਼ਰੂਰ ਸੁਣੇਗਾ। ਮੰਮੀ ਨੂੰ ਵੀ ਪਾਪਾ ਦੀਆਂ ਗੱਲਾਂ ਤੇ ਵਿਸ਼ਵਾਸ ਸੀ ਤੇ ਉਸ ਤੋਂ ਵੀ ਵੱਧ ਆਪਣੇ ਪੁੱਤ ਤੇ। ਇਸ ਲਈ ਉਹਨਾਂ ਨੇ ਕਿਹਾ, ਹਾਂ, ਤੁਸੀਂ ਸਹੀ ਹੋ, ਮੈਨੂੰ ਲੱਗਦਾ ਕਿ ਉਹ ਮਜ਼ਾਕ ਕਰ ਰਿਹਾ ਹੋਵੇਗਾ। ਉਹ ਅਜਿਹਾ ਕੁਝ ਨਹੀਂ ਕਰ ਸਕਦਾ। ਸਾਡਾ ਪੁੱਤ ਸਾਡੀਆਂ ਇੱਛਾਵਾਂ ਨੂੰ ਖਰਾਬ ਨਹੀਂ ਕਰੇਗਾ। ਭਰਾ ਅਗਲੇ ਦਿਨ ਦਿੱਲੀ ਵਾਪਸ ਚਲਾ ਗਿਆ ਸੀ। ਮਾਮਲਾ ਖਤਮ ਹੋ ਗਿਆ ਸੀ। ਪਰ ਅਗਲੀ ਵਾਰ ਜਦ ਭਰਾ ਘਰ ਆਇਆ ਤਾਂ ਪਾਪਾ ਨੇ ਲੜਕੀ ਦੇ ਪਰਿਵਾਰ ਨੂੰ ਵੀ ਆਉਣ ਦਾ ਸਮਾਂ ਦਿੱਤਾ। ਭਰਾ ਨੇ ਉਹਨਾਂ ਦੇ ਸਾਹਮਣੇ ਬਹੁਤ ਰੁੱਖਾ ਤੇ ਨਿਰਪੱਖ ਵਿਹਾਰ ਕੀਤਾ ਤੇ ਜਿਵੇਂ ਹੀ ਲੜਕੀ ਦਾ ਪਰਿਵਾਰ ਚਲਾ ਗਿਆ ਤਾਂ ਭਰਾ ਨੇ ਘਰ 'ਚ ਹੰਗਾਮਾ ਖੜ੍ਹਾ ਕਰ ਦਿੱਤਾ। ਉਸਨੇ ਕਿਹਾ, ਤੁਸੀਂ ਇਹ ਕੀ ਡਰਾਮਾ ਕਰ ਰਹੇ ਹੋ? ਜਦ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਕਿਸੇ ਲੜਕੀ ਨੂੰ ਪਿਆਰ ਕਰਦਾ ਤੇ ਉਸੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦਾ, ਤਾਂ ਫਿਰ ਤੁਹਾਨੂੰ ਕੀ ਲੋੜ ਪਈ ਸੀ ਕਿਸੇ ਹੋਰ ਨੂੰ ਬੁਲਾਉਣ ਦੀ? ਆਹ ਚੁੱਕੋ ਲੜਕੀ ਦੀ ਫੋਟੋ, ਉਹ ਮੇਰੇ ਨਾਲ ਮੇਰੇ ਦਫ਼ਤਰ ਵਿੱਚ ਕੰਮ ਕਰਦੀ ਹੈ। ਇਹ ਕਹਿ ਕੇ ਮੇਰੇ ਭਰਾ ਨੇ ਮੇਜ਼ ਤੇ ਇੱਕ ਫੋਟੋ ਸੁੱਟ ਦਿੱਤੀ। ਮਾਂ ਜੋ ਆਪਣੇ ਪੁੱਤ ਦੀਆਂ ਗੱਲਾਂ ਸੁਣ ਰਹੀ ਸੀ, ਉਸਨੇ ਜਲਦੀ ਨਾਲ ਮੇਜ਼ ਤੋਂ ਫੋਟੋ ਚੁੱਕੀ। ਸਧਾਰਨ ਦਿੱਖ ਤੇ ਗੂੜ੍ਹੇ ਰੰਗ ਵਾਲੀ ਕੁੜੀ ਨੂੰ ਦੇਖ ਕੇ ਉਸਨੇ ਝੁੱਕ ਕੇ ਕਿਹਾ, ਪੁੱਤ, ਉਹ ਸਾਡੇ ਘਰ ਤੇ ਇੱਕ ਧੱਬੇ ਵਾਂਗ ਦਿਖਾਈ ਦੇਵੇਗੀ। ਤੂੰ ਉਸ ਵਿੱਚ ਕੀ ਦੇਖਿਆ? ਕੀ ਤੈਨੂੰ ਉਸ ਨਾਲ ਪਿਆਰ ਹੋ ਗਿਆ? ਮਾਂ, ਮੇਰੇ ਲਈ ਇਹ ਦਿੱਖ ਤੇ ਰੰਗ ਨਹੀਂ, ਸਗੋਂ ਗੁਣ ਤੇ ਯੋਗਤਾਵਾਂ ਮਾਇਨੇ ਰੱਖਦੀਆਂ ਤੇ ਅਨੂ ਬਹੁਤ ਸਮਰੱਥ ਆ। ਹਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾਂ ਕਿ ਅਨੂ ਸਾਡੀ ਜਾਤ ਦੀ ਨਹੀਂ ਆ, ਭਰਾ ਨੇ ਝਿਜਕਦੇ ਹੋਏ ਕਿਹਾ। ਪਾਪਾ ਨੇ ਗਰਜਦੀ ਆਵਾਜ਼ ਵਿੱਚ ਕਿਹਾ, ਇਸ ਦਾ ਮਤਲਬ ਕਿ ਇਹ ਲੜਕੀ ਹੋਰ ਜਾਤ ਦੀ ਹੈ? ਭਰਾ ਨੇ ਕਿਹਾ, ਮਤਲਬ ਸੁਨਿਆਰ। ਪਾਪਾ ਨੇ ਕਿਹਾ, ਇੱਕ ਸੁਨਿਆਰੇ ਦੀ ਧੀ ਇੱਕ ਬ੍ਰਾਹਮਣ ਪਰਿਵਾਰ ਦੀ ਨੂੰਹ ਕਿਵੇਂ ਬਣ ਸਕਦੀ ਆ? ਮਾਂ ਵੀ ਸ਼ੁਰੂ ਹੋ ਗਈ, ਵਾਹ ਵਾਹ, ਮੈਂ ਤੈਨੂੰ ਇਸੇ ਦਿਨ ਲਈ ਜਨਮ ਦਿੱਤਾ ਸੀ। ਇਹ ਸਭ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਈ? ਮੈਂ ਇਸ ਵਿਆਹ ਨੂੰ ਬਿਲਕੁਲ ਵੀ ਸਵੀਕਾਰ ਨਹੀਂ ਕਰਦੀ। ਪਾਪਾ ਜੋਸ਼ ਤੇ ਗੁੱਸੇ ਨਾਲ ਕੰਬਣ ਲੱਗ ਪਏ ਸੀ। ਫਿਰ ਕਿਸੇ ਤਰ੍ਹਾਂ ਮਾਂ ਨੇ ਆਪਣੇ ਗੁੱਸੇ ਦੇ ਨਾਲ-ਨਾਲ ਪਾਪਾ ਦੇ ਗੁੱਸੇ ਨੂੰ ਵੀ ਕਾਬੂ ਕਰਨ ਦੀ ਕੋਸ਼ਿਸ਼ ਕੀਤੀ। ਇੰਨੇ ਨੂੰ ਭਰਾ ਕਹਿਣ ਲੱਗਾ, ਠੀਕ ਆ, ਜੇ ਫਿਰ ਇਹ ਨਹੀਂ ਤਾਂ ਕੋਈ ਹੋਰ ਵੀ ਨਹੀਂ। ਮੈਂ ਤੁਹਾਡੇ ਸਾਰਿਆਂ ਦੀ ਖੁਸ਼ੀ ਲਈ ਕੁਆਰਾ ਹੀ ਰਹਾਂਗਾ। ਭਰਾ ਆਪਣਾ ਅੰਤਮ ਫੈਸਲਾ ਸੁਣਾ ਕੇ ਘਰੋਂ ਬਾਹਰ ਚਲਾ ਗਿਆ। ਉਸ ਦਿਨ ਨਾ ਤਾਂ ਘਰ ਵਿੱਚ ਖਾਣਾ ਬਣਿਆ ਤੇ ਨਾ ਹੀ ਕਿਸੇ ਨੇ ਕੁਝ ਖਾਧਾ। ਸਾਡੇ ਘਰ ਵਿੱਚ ਉਦਾਸੀ ਛਾਈ ਹੋਈ ਸੀ, ਨਹੀਂ ਤਾਂ ਸਾਡਾ ਘਰ ਹਮੇਸ਼ਾ ਹਾਸੇ ਤੇ ਖੁਸ਼ੀ ਨਾਲ ਗੂੰਜਦਾ ਸੀ। ਪਰ ਹੁਣ ਇਹ ਖੁਸ਼ੀ ਸਾਡੇ ਹਰ ਕਿਸੇ ਦੀ ਜ਼ਿੰਦਗੀ ਦੀ ਖੁਸ਼ੀ ਤੋਂ ਸੱਖਣੀ ਸੀ। ਸਾਰੀਆਂ ਭੈਣਾਂ ਨੇ ਮੂੰਹ ਮੋੜ ਲਿਆ। ਵਿਆਹੀ ਹੋਣ ਦੇ ਬਾਵਜੂਦ ਇਸ ਘਟਨਾ ਨੇ ਸਾਰੀਆਂ ਭੈਣਾਂ ਨੂੰ ਵੀ ਘੱਟ ਪ੍ਰਭਾਵਿਤ ਨਹੀਂ ਕੀਤਾ। ਅਸੀਂ ਮਾਂ-ਬਾਪ ਦੇ ਦੁੱਖ ਨੂੰ ਬਰਦਾਸ਼ਤ ਨਹੀਂ ਕਰ ਸਕੀਆਂ ਤੇ ਭਰਾ ਆਪਣੇ ਸਟੈਂਡ ਤੇ ਦ੍ਰਿੜ ਸੀ। ਪਰ ਸ਼ਾਇਦ ਸਮਾਂ ਸਭ ਤੋਂ ਵਧੀਆ ਇਲਾਜ ਹੈ। ਕੁਝ ਮਹੀਨਿਆਂ ਦੇ ਅੰਦਰ-ਅੰਦਰ ਮਾਂ-ਬਾਪ, ਜੋ ਆਪਣੇ ਪੁੱਤ ਨੂੰ ਬਹੁਤ ਪਿਆਰ ਕਰਦੇ ਸਨ, ਸਮਝ ਗਏ ਕਿ ਉਹਨਾਂ ਕੋਲ ਆਪਣੇ ਪੁੱਤ ਦੀ ਗੱਲ ਮੰਨਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਜਿਸ ਘਰ ਵਿੱਚ ਧੀਆਂ ਨੂੰ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਦੇ ਸਹੁਰੇ ਘਰ ਭੇਜ ਦਿੱਤਾ ਜਾਂਦਾ ਸੀ, ਪੁੱਤ ਦੀ ਇੱਛਾ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੇ ਅੰਤਰਜਾਤੀ ਵਿਆਹ ਲਈ ਵੀ ਵਿਆਪਕ ਤਿਆਰੀਆਂ ਸ਼ੁਰੂ ਕੀਤੀਆਂ ਸੀ।
ਮੇਰਾ ਭਰਾ ਮਾਂ-ਬਾਪ ਦਾ ਕਮਜ਼ੋਰ ਬਿੰਦੂ ਸੀ, ਇਸ ਲਈ ਉਹਨਾਂ ਕੋਲ ਹੋਰ ਕੋਈ ਚਾਰਾ ਨਹੀਂ ਸੀ। ਖੈਰ, ਬਹੁਤ ਧੂਮ-ਧਾਮ ਨਾਲ ਅਸੀਂ ਸਾਰਿਆਂ ਨੇ ਅਨੂ ਦਾ ਆਪਣੀ ਨੂੰਹ ਵਜੋਂ ਸਵਾਗਤ ਕੀਤਾ। ਅਨੂ, ਜਿਸ ਦੀ ਰੰਗਤ ਗੂੜ੍ਹੀ ਸੀ ਤੇ ਅੱਖਾਂ ਬਹੁਤ ਸਾਦੀਆਂ। ਦੂਜੇ ਪਾਸੇ ਜੋ ਗੋਰੀ ਚਮੜੀ ਵਾਲਾ, ਲੰਬਾ ਤੇ ਬਹੁਤ ਹੀ ਸੁੰਦਰ ਸ਼ਖਸੀਅਤ ਵਾਲਾ ਲੜਕਾ ਜੋ ਮੇਰਾ ਭਰਾ ਸੀ, ਉਸ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਸੀ। ਪਰ ਜਿਵੇਂ ਕਿ ਉਹ ਕਹਿੰਦੇ ਆ, ਪਿਆਰ ਅੰਨ੍ਹਾ ਹੁੰਦਾ। ਪਹਿਲਾਂ ਪੀੜ੍ਹੀਆਂ ਦਾ ਇੱਕ ਵੱਡਾ ਪਾੜਾ ਸੀ, ਦੂਜਾ ਪ੍ਰੇਮ ਵਿਆਹ, ਤੀਜਾ ਮਾਪਿਆਂ ਦੀ ਆਪਣੀ ਨੂੰਹ ਤੋਂ ਬਹੁਤ ਜ਼ਿਆਦਾ ਉਮੀਦਾਂ। ਇਸ ਸਭ ਕਾਰਨ ਪਰਿਵਾਰ ਦੇ ਸਮੀਕਰਨ ਹੌਲੀ-ਹੌਲੀ ਵਿਗੜਨ ਲੱਗੇ। ਨੂੰਹ ਦੇ ਆਉਣ ਨਾਲ ਜਦ ਮਾਪਿਆਂ ਨੇ ਆਪਣੀਆਂ ਧੀਆਂ ਨੂੰ ਦੁੱਧ ਵਿੱਚ ਪਈ ਮੱਖੀ ਵਾਂਗ ਆਪਣੀ ਜ਼ਿੰਦਗੀ ਤੋਂ ਬਾਹਰ ਸੁੱਟ ਦਿੱਤਾ, ਤੇ ਫਿਰ ਪੁੱਤ ਤੇ ਨੂੰਹ ਲਈ ਉਹ ਆਪਣੇ ਆਪ ਹੀ ਮਹੱਤਵਹੀਣ ਹੋ ਗਏ। ਥੋੜ੍ਹੇ ਸਮੇਂ ਵਿੱਚ ਹੀ ਨੂੰਹ ਨੇ ਆਪਣਾ ਰਵੱਈਆ ਦਿਖਾਉਣਾ ਸ਼ੁਰੂ ਕਰ ਦਿੱਤਾ। ਭਰਾ ਤੇ ਉਸ ਦੀ ਪਤਨੀ ਅਨੂ ਪਰਿਵਾਰ ਦੇ ਕਿਸੇ ਵੀ ਮੈਂਬਰ ਦੀ ਪਰਵਾਹ ਨਹੀਂ ਕਰਦੇ ਸਨ। ਕੁਝ ਸਮਾਂ ਪਹਿਲਾਂ ਜਦੋਂ ਅਨੂ ਦੀ ਡਿਲੀਵਰੀ ਹੋਣ ਵਾਲੀ ਸੀ ਤਾਂ ਮੰਮੀ ਪਾਪਾ ਉਹਨਾਂ ਦੇ ਕੋਲ ਗਏ ਹੋਏ ਸਨ। ਉਹ ਦੋਵੇਂ ਆਪਣੇ ਨਵ ਜੰਮੇ ਪੋਤੇ ਦੇ ਪਿਆਰ ਕਾਰਨ ਬਹੁਤ ਮੁਸ਼ਕਲ ਨਾਲ ਇੱਕ ਮਹੀਨਾ ਰਹੇ। ਉਦੋਂ ਮੇਰੇ ਭਰਾ ਨੇ ਮੈਨੂੰ ਉਹਨਾਂ ਨੂੰ ਵਾਪਸ ਭੇਜਣ ਦਾ ਹੱਲ ਪੁੱਛਿਆ ਸੀ। ਮੈਂ ਵੀ ਉਹਨਾਂ ਨੂੰ ਵਾਪਸ ਆਉਣ ਲਈ ਮਨਾ ਲਿਆ ਸੀ। ਉਹਨਾਂ ਨੂੰ ਆਏ ਹੋਏ ਕੁਝ ਹੀ ਮਹੀਨੇ ਹੋਏ ਸਨ ਜਦੋਂ ਅਚਾਨਕ ਇੱਕ ਦਿਨ ਪਾਪਾ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਇਸ ਦੁਨੀਆ ਤੋਂ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਮਾਂ ਬਿਲਕੁਲ ਇਕੱਲੀ ਰਹਿ ਗਈ ਸੀ। ਸਮਾਜਿਕ ਪਰੰਪਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਭਰਾ ਮਾਂ ਨੂੰ ਆਪਣੇ ਨਾਲ ਲੈ ਗਿਆ, ਪਰ ਉੱਥੇ ਦਮ ਘੁੱਟਣ ਵਾਲੇ ਮਾਹੌਲ ਤੇ ਅਨੂ ਦੇ ਸਖਤ ਵਿਹਾਰ ਕਾਰਨ ਉਹ ਵਾਪਸ ਆ ਗਈ ਤੇ ਹੁਣ ਉਸਨੇ ਦੁਬਾਰਾ ਦਿੱਲੀ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਸਭ ਤੋਂ ਵਧੀਆ ਗੱਲ ਕਿ ਭਰਾ ਭਰਜਾਈ ਨੇ ਮਾਂ ਨੂੰ ਆਪਣੇ ਨਾਲ ਲੈ ਜਾਣ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ। ਮਨੁੱਖੀ ਜ਼ਿੰਦਗੀ ਅਜਿਹੀ ਆ ਕਿ ਜਿਵੇਂ ਹੀ ਇੱਕ ਸਮੱਸਿਆ ਖਤਮ ਹੁੰਦੀ ਹੈ, ਦੂਜੀ ਪੈਦਾ ਹੋ ਜਾਂਦੀ ਹੈ। ਅਚਾਨਕ ਇੱਕ ਦਿਨ ਮਾਂ ਬਾਥਰੂਮ ਵਿੱਚ ਡਿੱਗ ਪਈ ਤੇ ਉਸ ਦੀ ਬਾਂਹ ਟੁੱਟ ਗਈ। ਭਰਾ ਨੇ ਇਸ ਨੂੰ ਇੱਕ ਛੋਟੀ ਜਿਹੀ ਗੱਲ ਸਮਝ ਕੇ ਆਉਣਾ ਠੀਕ ਨਹੀਂ ਸਮਝਿਆ ਤੇ ਸਿਰਫ ਫੋਨ ਤੇ ਉਸ ਦੀ ਤੰਦਰੁਸਤੀ ਪੁੱਛ ਕੇ ਆਪਣਾ ਫਰਜ਼ ਨਿਭਾਉਂਦਾ ਰਿਹਾ। ਦੋਵੇਂ ਵੱਡੀਆਂ ਭੈਣਾਂ ਵਿਦੇਸ਼ ਵਿੱਚ ਹੋਣ ਕਰਕੇ ਸਾਰੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਸਨ। ਭਰਾ ਦੇ ਰਵੱਈਏ ਨੂੰ ਦੇਖ ਮੇਰੇ ਅੰਦਰ ਇੱਕ ਧੀ ਹੋਣ ਦਾ ਫਰਜ਼ ਜਾਗ ਪਿਆ। ਜਦੋਂ ਮੈਂ ਆਪਣੀ ਮਾਂ ਦੀ ਬਾਂਹ ਟੁੱਟਣ ਤੋਂ ਬਾਅਦ ਉਸ ਨੂੰ ਮਿਲਣ ਗਈ ਤਾਂ ਮੇਰੀ ਜ਼ਮੀਰ ਨੇ ਮੈਨੂੰ ਉਸ ਨੂੰ ਇੱਕ ਨੌਕਰਾਣੀ ਦੀ ਦੇਖਭਾਲ ਵਿੱਚ ਇਕੱਲੀ ਛੱਡਣ ਦੀ ਇਜਾਜ਼ਤ ਹੀ ਨਹੀਂ ਦਿੱਤੀ ਤੇ ਮੈਂ ਆਪਣੀ ਮਾਂ ਨੂੰ ਆਪਣੇ ਨਾਲ ਮੁੰਬਈ ਲੈ ਆਈ। ਇਸ ਤੋਂ ਪਹਿਲਾਂ ਕਿ ਮੈਂ ਆਪਣੀਆਂ ਯਾਦਾਂ ਵਿੱਚ ਹੋਰ ਭਟਕਦੀ, ਹਰਸ਼ ਦੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ, ਸਿੰਮੀ, ਤੂੰ ਕਿੱਥੇ ਆ? ਮੈਨੂੰ ਖਾਣਾ ਮਿਲੇਗਾ? ਲਗਭਗ ਨੌ ਵੱਜ ਗਏ ਆ। ਮੈਂ ਆਪਣੇ ਢਿੱਲੇ ਵਾਲਾਂ ਦਾ ਜੂੜਾ ਬੰਨ੍ਹਿਆ ਤੇ ਜਲਦੀ-ਜਲਦੀ ਰਸੋਈ ਵਿੱਚ ਚਲੀ ਗਈ। ਮੈਂ ਦੇਖਿਆ ਕਿ ਮੰਮੀ ਰਾਤ ਦੇ ਖਾਣੇ ਦੀਆਂ ਸਾਰੀਆਂ ਤਿਆਰੀਆਂ ਕਰ ਚੁੱਕੀ ਸੀ, ਸਿਰਫ ਰੋਟੀਆਂ ਬਣਾਉਣੀਆਂ ਬਾਕੀ ਸਨ। ਮੈਂ ਫੁਰਤੀ ਦੇ ਨਾਲ ਗੈਸ ਔਨ ਕੀਤਾ ਤੇ ਗਰਮ-ਗਰਮ ਰੋਟੀ ਬਣਾਉਣ ਲੱਗ ਪਈ। ਸਾਰੇ ਕੰਮ ਖਤਮ ਕਰਕੇ ਮੈਂ ਬੈੱਡਰੂਮ ਵਿੱਚ ਆ ਗਈ। ਮੇਰਾ ਪਤੀ ਤਾਂ ਘੁਰਾੜੇ ਮਾਰਨ ਲੱਗ ਪਿਆ ਸੀ ਤੇ ਮੈਂ ਤਾਂ ਹਜੇ ਆਪਣੇ ਅਤੀਤ ਚੋਂ ਬਾਹਰ ਹੀ ਨਹੀਂ ਆਈ ਸੀ। ਅੱਜ ਵੀ ਉਹ ਦਿਨ ਮੈਨੂੰ ਯਾਦ ਹੈ ਜਦ ਮੈਂ ਆਪਣੀ ਮਾਂ ਨੂੰ ਦੇਖਣ ਗਈ, ਆਪਣੇ ਨਾਲ ਹੀ ਲੈ ਆਈ ਸੀ।
ਮੈਨੂੰ ਏਅਰਪੋਰਟ ਤੋਂ ਲੈਣ ਆਏ ਮੇਰੇ ਪਤੀ ਨੇ ਮਾਂ ਦੇ ਆਉਣ ਤੇ ਕੋਈ ਉਤਸ਼ਾਹ ਨਹੀਂ ਦਿਖਾਇਆ ਸੀ। ਸਗੋਂ ਘਰ ਆ ਕੇ ਗੁੱਸੇ ਨਾਲ ਕਹਿਣ ਲੱਗਾ, ਇਹ ਸਭ ਕੀ ਆ ਸਿੰਮੀ? ਮੇਰੇ ਤੋਂ ਬਿਨਾਂ ਪੁੱਛੇ ਤੂੰ ਇੰਨਾ ਵੱਡਾ ਫੈਸਲਾ ਕਿਵੇਂ ਲੈ ਲਿਆ? ਉਸ ਸਮੇਂ ਮੈਨੂੰ ਵੀ ਗੁੱਸਾ ਸੀ ਤੇ ਮੈਂ ਵੀ ਬੋਲ ਪਈ, ਮਤਲਬ ਕੀ ਆ ਤੁਹਾਡਾ? ਹੁਣ ਆਪਣੀ ਮਾਂ ਨੂੰ ਆਪਣੇ ਘਰ ਲਿਆਉਣ ਲਈ ਮੈਨੂੰ ਤੁਹਾਡੀ ਪਰਮਿਸ਼ਨ ਲੈਣੀ ਪਵੇਗੀ? ਮੈਂ ਵੀ ਵਿਅੰਗ ਕਰਦੇ ਹੋਏ ਜਵਾਬ ਦਿੱਤਾ। ਇਸ ਗੱਲ ਤੇ ਮੇਰੇ ਪਤੀ ਨੇ ਕਿਹਾ, ਹੁਣ ਕਿਉਂ ਨਹੀਂ ਲੈ ਗਿਆ ਇਹਨਾਂ ਦਾ ਸਕਾ ਬੇਟਾ, ਜਿਸ ਦੇ ਲਈ ਇਹਨਾਂ ਨੇ ਆਪਣੀ ਬੇਟੀ ਨੂੰ ਤਾਂ ਕੀ, ਜਵਾਈਆਂ ਨੂੰ ਵੀ ਨਜ਼ਰਅੰਦਾਜ਼ ਕਰ ਦਿੱਤਾ ਸੀ। ਮੈਂ ਆਪਣੇ ਪਤੀ ਨੂੰ ਕਿਹਾ, ਤੁਸੀਂ ਸਮਝਦੇ ਕਿਉਂ ਨਹੀਂ? ਉਹ ਮੇਰੀ ਮਾਂ, ਜੇ ਉਹ ਨਹੀਂ ਲੈ ਕੇ ਗਿਆ ਮੈਂ ਤਾਂ ਹੀ ਲੈ ਕੇ ਆਈ ਹਾਂ। ਮੈਂ ਮਾਂ ਨੂੰ ਅਜਿਹੀ ਹਾਲਤ ਵਿੱਚ ਨਹੀਂ ਛੱਡ ਸਕਦੀ। ਮੇਰੀ ਗੱਲ ਸੁਣ ਕੇ ਮੇਰਾ ਪਤੀ ਚੁੱਪ ਤਾਂ ਕਰ ਗਿਆ ਸੀ, ਪਰ ਕਿਤੇ ਨਾ ਕਿਤੇ ਉਸ ਦੀਆਂ ਗੱਲਾਂ ਨੇ ਮੈਨੂੰ ਝੰਜੋੜ ਕੇ ਰੱਖ ਦਿੱਤਾ ਸੀ। ਕਿਤੇ ਨਾ ਕਿਤੇ ਮੇਰੇ ਮਨ ਵਿੱਚ ਇਹ ਵੀ ਖਿਆਲ ਆ ਰਿਹਾ ਸੀ ਕਿ ਜੇ ਮੇਰੀ ਮਾਂ ਦੀ ਜਗ੍ਹਾ ਤੇ ਮੇਰੇ ਪਤੀ ਦੀ ਮਾਂ ਹੁੰਦੀ ਤਾਂ ਕੀ ਫਿਰ ਵੀ ਉਹ ਇਸ ਤਰ੍ਹਾਂ ਹੀ ਕਰਦੇ? ਕੀ ਫਿਰ ਉਸਨੇ ਮੇਰੀ ਪਰਮਿਸ਼ਨ ਲੈਣੀ ਸੀ? ਉਸ ਤੋਂ ਬਾਅਦ ਮੇਰੀ ਅਸਲੀ ਪ੍ਰੀਖਿਆ ਸ਼ੁਰੂ ਹੋ ਗਈ ਸੀ। ਆਪਣੇ ਵੀਹ ਸਾਲ ਦੀ ਵਿਆਹੁਤਾ ਜ਼ਿੰਦਗੀ ਵਿੱਚ ਮੈਂ ਜੋ ਆਪਣੇ ਪਤੀ ਦਾ ਰੂਪ ਅੱਜ ਤੱਕ ਕਦੇ ਨਹੀਂ ਦੇਖਿਆ ਸੀ, ਉਹ ਰੂਪ ਹੁਣ ਮੇਰੇ ਸਾਹਮਣੇ ਆ ਰਿਹਾ ਸੀ। ਘਰ ਆਉਂਦਿਆਂ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਸਾਡੇ ਦੋ ਬੈੱਡਰੂਮ ਵਿੱਚ ਮਾਂ ਨੂੰ ਠਹਿਰਾਉਣਾ। ਦਸ ਸਾਲ ਦੀ ਬੇਟੀ ਦੇ ਰੂਮ ਵਿੱਚ ਜਦ ਮੈਂ ਆਪਣੀ ਮਾਂ ਦਾ ਸਮਾਨ ਰੱਖਿਆ ਤਾਂ ਉਹ ਇੱਕਦਮ ਵਿਗੜ ਗਈ। ਆਪਣੇ ਕਮਰੇ ਵਿੱਚ ਉਹ ਰਾਜਿਆਂ ਦੇ ਸਮਾਨ ਸੀ ਤੇ ਉਹ ਆਪਣੀ ਨਾਨੀ ਦੇ ਨਾਲ ਆਪਣਾ ਕਮਰਾ ਸ਼ੇਅਰ ਕਰਨ ਲਈ ਤਿਆਰ ਨਹੀਂ ਸੀ। ਮੈਂ ਉਸ ਨੂੰ ਬਹੁਤ ਹੀ ਮੁਸ਼ਕਲ ਦੇ ਨਾਲ ਸਮਝਾਇਆ, ਫਿਰ ਕਿਤੇ ਜਾ ਕੇ ਉਸਨੇ ਮੇਰੀ ਗੱਲ ਮੰਨੀ ਸੀ। ਪਰ ਰਾਤ ਨੂੰ ਤਾਂ ਆਪਣਾ ਸਰ੍ਹਾਣਾ ਤੇ ਚਾਦਰ ਲੈ ਕੇ ਉਸਨੇ ਸਾਡੇ ਬੈੱਡ ਤੇ ਹੀ ਆਪਣੇ ਪੈਰ ਪਸਾਰ ਲਏ ਸੀ ਤੇ ਕਿਹਾ ਕਿ ਅੱਜ ਮੈਂ ਤੁਹਾਡੇ ਨਾਲ ਹੀ ਸੌਵਾਂਗੀ, ਜੇ ਦਿਲ ਕੀਤਾ ਤਾਂ ਕੱਲ੍ਹ ਨੂੰ ਨਾਨੀ ਨਾਲ ਸੌਂ ਜਾਵਾਂਗੀ। ਪਰ ਜਿਵੇਂ ਹੀ ਮੇਰਾ ਪਤੀ ਸੌਣ ਲਈ ਕਮਰੇ ਵਿੱਚ ਆਇਆ ਤਾਂ ਬੇਟੀ ਨੂੰ ਬੈੱਡਰੂਮ ਵਿੱਚ ਦੇਖ ਉਹ ਹੈਰਾਨ ਰਹਿ ਗਿਆ ਤੇ ਕਹਿਣ ਲੱਗਾ, ਹੁਣ ਤਾਂ ਕੋਈ ਪ੍ਰਾਈਵੇਸੀ ਵੀ ਨਹੀਂ ਰਹੀ। ਮੈਂ ਆਪਣੇ ਪਤੀ ਨੂੰ ਸਮਝਾਇਆ ਕਿ ਅੱਜ ਥੋੜ੍ਹੀ ਦਿੱਕਤ ਆ, ਸਹਿ ਲਓ, ਕੱਲ੍ਹ ਤੋਂ ਤਾਂ ਬੇਟੀ ਨਾਨੀ ਦੇ ਨਾਲ ਹੀ ਸੌਵੇਗੀ। ਮੈਂ ਬਹੁਤ ਹੌਲੀ ਜਿਹੀ ਬੋਲੀ ਸੀ। ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਇਹ ਗੱਲ ਮੰਮੀ ਸੁਣ ਲਵੇ, ਕਿਉਂਕਿ ਜੇ ਉਹ ਇਹ ਗੱਲ ਸੁਣ ਲੈਂਦੀ ਤਾਂ ਉਸ ਦਾ ਮਨ ਬਹੁਤ ਜ਼ਿਆਦਾ ਦੁਖੀ ਹੋਣਾ ਸੀ ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਦੁਖੀ ਹੋਵੇ। ਮੇਰੇ ਪਤੀ ਨੇ ਬਹੁਤ ਹੀ ਗੁੱਸੇ ਵਿੱਚ ਜਵਾਬ ਦਿੱਤਾ ਕਿ ਇਹ ਦਿੱਕਤ ਹੀ ਤਾਂ ਸਹਿਣੀ ਪੈਣੀ ਆ, ਹੋਰ ਕਰ ਵੀ ਕੀ ਸਕਦਾ। ਮੇਰੇ ਪਤੀ ਨੇ ਇਸ ਅੰਦਾਜ਼ ਵਿੱਚ ਕਿਹਾ ਸੀ ਜਿਵੇਂ ਜੋ ਕੁਝ ਵੀ ਹੋ ਰਿਹਾ ਉਹ ਸਭ ਮੇਰੇ ਪਤੀ ਨੂੰ ਬਿਲਕੁਲ ਵੀ ਪਸੰਦ ਨਹੀਂ, ਪਰ ਉਸ ਨੂੰ ਇਗਨੋਰ ਕਰਨ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਮਾਂ ਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਸੀ। ਸਵੇਰੇ ਉੱਠਦਿਆਂ ਸਾਰ ਹੀ ਮਾਂ ਨੇ ਕਿਚਨ ਵਿੱਚ ਭਾਂਡੇ ਖੜਕਾਉਣੇ ਸ਼ੁਰੂ ਕਰ ਦਿੱਤੇ। ਮੈਂ ਮੂੰਹ ਤੇ ਚਾਦਰ ਤਾਣ ਕੇ ਸਭ ਕੁਝ ਅਣਸੁਣਿਆ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਹਜੇ ਮੈਂ ਸੁੱਤੀ ਹੋਈ ਸੀ ਕਿ ਮੇਰੇ ਪਤੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਪਈ, ਸਿੰਮੀ, ਇਹ ਮੰਮੀ ਦੀ ਘੰਟੀ ਦੀ ਆਵਾਜ਼ ਬੰਦ ਕਰਾ, ਮੈਨੂੰ ਸੌਣ ਵਿੱਚ ਦਿੱਕਤ ਹੋ ਰਹੀ ਆ।
ਮੈਂ ਲਪਕ ਕੇ ਮੂੰਹ ਤੋਂ ਚਾਦਰ ਹਟਾਈ ਤਾਂ ਮਾਂ ਦੇ ਮੰਦਰ ਦੀ ਘੰਟੀ ਦੀ ਆਵਾਜ਼ ਮੇਰੇ ਕੰਨਾਂ ਵਿੱਚ ਸ਼ੋਰ ਮਚਾਉਣ ਲੱਗ ਪਈ ਸੀ। ਸਵੇਰ ਦੇ ਸਰਦੀ ਭਰੇ ਦਿਨਾਂ ਵਿੱਚ ਵੀ ਮੈਂ ਰਜਾਈ ਚੋਂ ਬਾਹਰ ਨਿਕਲੀ ਤੇ ਕਿਸੇ ਤਰ੍ਹਾਂ ਮਾਂ ਦੀ ਘੰਟੀ ਦੀ ਆਵਾਜ਼ ਨੂੰ ਸ਼ਾਂਤ ਕੀਤਾ। ਜਦੋਂ ਦੀ ਮਾਂ ਆਈ, ਮੇਰੇ ਲਈ ਹਰ ਦਿਨ ਇੱਕ ਨਵੀਂ ਚੁਣੌਤੀ ਲੈ ਕੇ ਆਉਂਦਾ। ਦੋ ਦਿਨ ਬਾਅਦ ਰਾਤ ਨੂੰ ਜਿਵੇਂ ਹੀ ਮੈਂ ਸੌਣ ਦੀ ਤਿਆਰੀ ਕਰ ਰਹੀ ਸੀ ਕਿ ਮੇਰੀ ਬੇਟੀ ਬੜਬੜਾਉਂਦੀ ਹੋਈ ਕਮਰੇ ਵਿੱਚ ਆ ਗਈ। ਮੰਮੀ, ਮੈਂ ਨਾਨੀ ਦੇ ਨਾਲ ਨਹੀਂ ਸੌਂ ਸਕਦੀ, ਉਹ ਬਹੁਤ ਘੁਰਾੜੇ ਮਾਰਦੇ ਆ। ਅਗਲੇ ਦਿਨ ਮੇਰੇ ਪਤੀ ਨੇ ਆਫਿਸ ਜਲਦੀ ਜਾਣਾ ਸੀ, ਪਰ ਜਿਵੇਂ ਹੀ ਮੇਰਾ ਪਤੀ ਸਵੇਰੇ ਉੱਠਿਆ ਤਾਂ ਬਾਥਰੂਮ ਤੇ ਮਾਂ ਦਾ ਕਬਜ਼ਾ ਸੀ, ਕਿਉਂਕਿ ਮਾਂ ਨੂੰ ਸਵੇਰੇ ਜਲਦੀ ਨਹਾਉਣ ਦੀ ਆਦਤ ਸੀ। ਬਾਥਰੂਮ ਬੰਦ ਦੇਖ ਕੇ ਮੇਰਾ ਪਤੀ ਆਪਣਾ ਆਪਾ ਗਵਾ ਬੈਠਿਆ। ਉਸਨੇ ਕਿਹਾ, ਸਿੰਮੀ, ਮੈਂ ਲੇਟ ਹੋ ਜਾਣਾ, ਮੰਮੀ ਨੂੰ ਕਹਿ ਕਿ ਮੇਰੇ ਆਫਿਸ ਜਾਣ ਤੋਂ ਬਾਅਦ ਨਹਾ ਲਿਆ ਕਰੇ, ਉਸਨੇ ਕਿਹੜਾ ਆਫਿਸ ਜਾਣਾ ਹੁੰਦਾ। ਇੰਨੇ ਨੂੰ ਪਿੱਛੋਂ ਦੀ ਮੰਮੀ ਨੇ ਆਵਾਜ਼ ਲਗਾਈ, ਬੇਟਾ, ਜੇ ਆਫਿਸ ਨਹੀਂ ਜਾਣਾ ਤਾਂ ਚਾਹ ਤਾਂ ਪੀਣੀ ਆ, ਤੇ ਤੂੰ ਤਾਂ ਜਾਣਦਾ ਹੀ ਆ ਮੈਂ ਬਿਨਾਂ ਨਹਾਤੇ ਚਾਹ ਵੀ ਨਹੀਂ ਪੀਂਦੀ। ਮਾਂ ਨੇ ਬਾਥਰੂਮ ਚੋਂ ਬਾਹਰ ਨਿਕਲ ਕੇ ਸਫਾਈ ਦਿੰਦਿਆਂ ਹੋਇਆਂ ਕਿਹਾ। ਪੂਰੀ ਜ਼ਿੰਦਗੀ ਆਪਣੀਆਂ ਸ਼ਰਤਾਂ ਤੇ ਜਿਉਂਦੀ ਆਈ ਮਾਂ ਦੇ ਲਈ ਆਪਣੇ ਆਪ ਨੂੰ ਬਦਲਣਾ ਬਹੁਤ ਮੁਸ਼ਕਲ ਸੀ ਤੇ ਮੇਰਾ ਪਤੀ ਮੇਰੇ ਨਾਲ ਕੋਆਪਰੇਟ ਕਰਨ ਲਈ ਤਿਆਰ ਨਹੀਂ ਸੀ। ਇਸ ਸਭ ਦੇ ਵਿੱਚ ਮੈਂ ਤਾਂ ਆਪਣੇ ਆਪ ਨੂੰ ਭੁੱਲ ਹੀ ਗਈ ਸੀ। ਕਿਸੇ ਤਰ੍ਹਾਂ ਤਿਆਰ ਹੋ ਕੇ ਮੈਂ ਬੈਂਕ ਪਹੁੰਚਦੀ ਤੇ ਸ਼ਾਮ ਨੂੰ ਬੈਂਕ ਤੋਂ ਨਿਕਲਦੇ ਸਮੇਂ ਦਿਮਾਗ ਵਿੱਚ ਬਸ ਘਰ ਦੀਆਂ ਸਮੱਸਿਆਵਾਂ ਹੀ ਘੁੰਮਦੀਆਂ। ਇਸ ਨਾਲ ਮੇਰਾ ਕੰਮ ਵੀ ਕਾਫੀ ਪ੍ਰਭਾਵਿਤ ਹੋਣ ਲੱਗ ਪਿਆ ਸੀ। ਮੇਰੀ ਹਾਲਤ ਜ਼ਿਆਦਾ ਦਿਨ ਤੱਕ ਬੈਂਕ ਮੈਨੇਜਰ ਤੋਂ ਲੁਕੀ ਨਾ ਰਹਿ ਸਕੀ ਤੇ ਇੱਕ ਦਿਨ ਮੈਨੇਜਰ ਨੇ ਮੈਨੂੰ ਆਪਣੇ ਕੈਬਿਨ ਵਿੱਚ ਬੁਲਾ ਹੀ ਲਿਆ। ਮੈਨੇਜਰ ਨੇ ਕਿਹਾ, ਦੇਖ ਸਿਮਰਨ, ਮੈਂ ਪਿਛਲੇ ਕੁਝ ਦਿਨਾਂ ਤੋਂ ਦੇਖ ਰਹੀ ਹਾਂ ਤੂੰ ਕੁਝ ਪਰੇਸ਼ਾਨ ਜਿਹੀ ਲੱਗ ਰਹੀ ਆਂ। ਅਜਿਹੀ ਸਮੱਸਿਆ ਹੈ ਜਿਸ ਵਿੱਚ ਮੈਂ ਤੇਰੀ ਮਦਦ ਕਰ ਸਕਾਂ ਤਾਂ ਮੈਨੂੰ ਦੱਸ। ਆਪਣੇ ਕੰਮ ਨੂੰ ਹਮੇਸ਼ਾ ਪ੍ਰੋਫੈਸ਼ਨਲ ਤਰੀਕੇ ਨਾਲ ਇੰਪੋਰਟੈਂਸ ਦੇਣ ਵਾਲੀ ਸਿਮਰਨ ਦੇ ਕੰਮ ਵਿੱਚ ਹੁਣ ਕਮੀਆਂ ਕਿਉਂ ਆ ਰਹੀਆਂ? ਮੈਂ ਕਿਹਾ, ਮੈਡਮ, ਅਜਿਹੀ ਤਾਂ ਕੋਈ ਗੱਲ ਨਹੀਂ, ਬਸ ਕੁਝ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਲੱਗ ਰਹੀ। ਸੌਰੀ, ਮੈਂ ਅੱਗੇ ਤੋਂ ਧਿਆਨ ਰੱਖਾਂਗੀ। ਇਹ ਕਹਿ ਕੇ ਮੈਂ ਕੈਬਿਨ ਤੋਂ ਬਾਹਰ ਆ ਗਈ। ਹੁਣ ਮੈਂ ਆਪਣੀ ਮੈਡਮ ਨੂੰ ਕੀ ਦੱਸਦੀ ਕਿ ਬੇਟੀਆਂ ਕਿੰਨੀਆਂ ਵੀ ਪੜ੍ਹ ਲਿਖ ਲੈਣ, ਆਤਮ ਨਿਰਭਰ ਹੋ ਜਾਣ, ਪਰ ਆਪਣੇ ਮਾਤਾ-ਪਿਤਾ ਨੂੰ ਆਪਣੇ ਨਾਲ ਰੱਖਣ ਜਾਂ ਉਹਨਾਂ ਦੀ ਜ਼ਿੰਮੇਵਾਰੀ ਚੁੱਕਣ ਦੇ ਲਈ ਪਤੀ ਦਾ ਮੂੰਹ ਦੇਖਣਾ ਪੈਂਦਾ। ਇੱਕ ਪਤੀ ਆਪਣੀ ਪਤਨੀ ਤੋਂ ਆਪਣੇ ਮਾਤਾ-ਪਿਤਾ ਦੀ ਸੇਵਾ ਕਰਵਾਉਣਾ ਪਸੰਦ ਕਰਦਾ, ਪਰੰਤੂ ਸੱਸ ਸਹੁਰੇ ਦੀ ਸੇਵਾ ਕਰਨ ਨੂੰ ਆਪਣੀ ਹੇਠੀ ਸਮਝਦਾ। ਸਮਾਜ ਦੀ ਇਸ ਦੋਹਰੀ ਮਾਨਸਿਕਤਾ ਤੋਂ ਮੇਰਾ ਪਤੀ ਵੀ ਕਦੇ ਵੀ ਅਣਜਾਣ ਨਹੀਂ ਸੀ, ਕਿਉਂਕਿ ਜੇ ਉਹ ਚਾਹੁੰਦਾ ਤਾਂ ਮਾਂ ਦੇ ਨਾਲ ਭਲੀ ਭਾਂਤ ਤਾਲਮੇਲ ਬਿਠਾ ਕੇ ਨਿੱਤ ਹੋਣ ਵਾਲੀਆਂ ਨਵੀਆਂ ਸਮੱਸਿਆਵਾਂ ਨੂੰ ਕਾਫੀ ਹੱਦ ਤੱਕ ਘਟਾ ਸਕਦਾ ਸੀ। ਵੈਸੇ ਵੀ ਤਾਂ ਅਸੀਂ ਦੋਨੋਂ ਮਿਲ ਕੇ ਹੁਣ ਤੱਕ ਆਪਣੇ ਜੀਵਨ ਵਿੱਚ ਆਈਆਂ ਸਮੱਸਿਆਵਾਂ ਦਾ ਸਾਹਮਣਾ ਕਰਦੇ ਹੀ ਆਏ ਹਾਂ। ਪਰ ਜਦ ਦੀ ਮੇਰੀ ਮਾਂ ਇਸ ਘਰ ਵਿੱਚ ਆਈ ਆ, ਮੇਰੇ ਪਤੀ ਨੇ ਮੈਨੂੰ ਇਕੱਲੀ ਛੱਡ ਦਿੱਤਾ ਸੀ।
ਬੀਤੀਆਂ ਯਾਦਾਂ ਨੂੰ ਸੋਚਦਿਆਂ ਸੋਚਦਿਆਂ ਕਦ ਮੇਰੀ ਅੱਖ ਲੱਗ ਗਈ, ਪਤਾ ਹੀ ਨਹੀਂ ਲੱਗਾ। ਸਵੇਰੇ ਬੈੱਡ ਦੇ ਨਾਲ ਵਾਲੀ ਖਿੜਕੀ ਤੇ ਲੱਗੇ ਪਰਦਿਆਂ ਵਿੱਚੋਂ ਆਉਂਦੀਆਂ ਸੂਰਜ ਦੀਆਂ ਰੋਸ਼ਨੀਆਂ ਤੇ ਚਿੜੀਆਂ ਦੀ ਚਹਿਚਹਾਟ ਦੀ ਵਜ੍ਹਾ ਕਰਕੇ ਮੇਰੀ ਨੀਂਦ ਖੁੱਲ੍ਹ ਗਈ ਸੀ। ਇੰਨੇ ਨੂੰ ਮੇਰੇ ਪਤੀ ਨੇ ਚਾਹ ਵਾਲੀ ਟਰੇ ਦੇ ਨਾਲ ਕਮਰੇ ਵਿੱਚ ਪ੍ਰਵੇਸ਼ ਕੀਤਾ। ਉੱਠੋ ਮੈਡਮ, ਮੇਰੇ ਹੱਥਾਂ ਦੀ ਚਾਹ ਦੇ ਨਾਲ ਆਪਣੇ ਸੰਡੇ ਦਾ ਆਗਾਜ਼ ਕਰੋ। ਮੈਂ ਫਰੈਸ਼ ਹੋ ਕੇ ਚਾਹ ਦਾ ਕੱਪ ਲੈ ਕੇ ਆਪਣੇ ਪਤੀ ਦੇ ਨਾਲ ਬੈਠ ਗਈ। ਅੱਜ ਸੰਡੇ ਦਾ ਕੀ ਪਲਾਨ ਆ ਮੈਡਮ? ਮੰਮੀ ਤੇ ਸੀਰਤ ਵੀ ਆਉਂਦੀਆਂ ਹੀ ਹੋਣੀਆਂ। ਇੰਨੇ ਨੂੰ ਮੇਰੀ ਬੇਟੀ ਵੀ ਮੇਰੇ ਕੋਲ ਆ ਗਈ ਤੇ ਕਹਿਣ ਲੱਗੀ, ਮੰਮਾ ਅੱਜ ਪਾਰਕ ਚੱਲਦੇ ਆਂ ਤੇ ਨਾਨੀ ਵੀ ਆਪਣੇ ਨਾਲ ਹੀ ਜਾਵੇਗੀ। ਮਾਂ ਦੇ ਨਾਲ ਵਾਕ ਕਰਕੇ ਆ ਰਹੀ ਮੇਰੀ ਬੇਟੀ ਨੇ ਸਾਡੀਆਂ ਗੱਲਾਂ ਸੁਣ ਕੇ ਸੰਡੇ ਦਾ ਆਪਣਾ ਪਲਾਨ ਦੱਸ ਦਿੱਤਾ ਸੀ। ਹਾਂ ਹਾਂ, ਸਭ ਚੱਲਾਂਗੇ, ਜਲਦੀ ਜਲਦੀ ਬ੍ਰੇਕਫਾਸਟ ਕਰਕੇ ਤਿਆਰ ਹੋ ਜਾਓ। ਮੇਰੇ ਬੋਲਣ ਤੋਂ ਪਹਿਲਾਂ ਹੀ ਮੇਰੇ ਪਤੀ ਨੇ ਇਹ ਘੋਸ਼ਣਾ ਕਰ ਦਿੱਤੀ। ਪੂਰੇ ਦਿਨ ਦੀ ਇੰਜੋਇਮੈਂਟ ਤੋਂ ਬਾਅਦ ਲੇਟ ਨਾਈਟ ਜਦ ਘਰ ਵਾਪਸ ਆਏ ਤਾਂ ਸਾਰੇ ਥੱਕ ਕੇ ਚੂਰ ਹੋ ਚੁੱਕੇ ਸੀ ਤੇ ਸੌਂਦਿਆਂ ਹੀ ਨੀਂਦ ਦੀ ਗੋਦ ਵਿੱਚ ਚਲੇ ਗਏ। ਮੈਨੂੰ ਲੇਟਦਿਆਂ ਹੀ ਉਹ ਦਿਨ ਯਾਦ ਆ ਗਿਆ ਜਦ ਮਾਂ ਦੇ ਆਉਣ ਤੋਂ ਬਾਅਦ ਇੱਕ ਦਿਨ ਮੇਰੇ ਪਤੀ ਦੀ ਮਾਂ ਯਾਨੀ ਕਿ ਮੇਰੇ ਸੱਸ ਨੇ ਫੋਨ ਕਰਕੇ ਦੱਸਿਆ ਕਿ ਉਹ ਅਗਲੇ ਹਫ਼ਤੇ ਇੰਡੀਆ ਵਾਪਸ ਆ ਰਹੀ ਹੈ। ਚਾਰ ਸਾਲ ਪਹਿਲਾਂ ਮੇਰੇ ਸਹੁਰੇ ਦਾ ਇੱਕ ਬਿਮਾਰੀ ਦੇ ਚੱਲਦਿਆਂ ਦੇਹਾਂਤ ਹੋ ਗਿਆ ਸੀ। ਉਸ ਦਿਨ ਤੋਂ ਬਾਅਦ ਮੇਰੀ ਸੱਸ ਨੇ ਹੀ ਆਪਣੇ ਦੋਨਾਂ ਬੱਚਿਆਂ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ। ਮੇਰੇ ਪਤੀ ਹੁਣੀ ਦੋ ਭਰਾ ਸੀ। ਮੇਰੀ ਨਨਾਣ ਦਾ ਵਿਆਹ ਇੱਕ ਐਨ ਆਰ ਆਈ ਲੜਕੇ ਦੇ ਨਾਲ ਹੋਇਆ ਸੀ ਤੇ ਵਿਆਹ ਤੋਂ ਬਾਅਦ ਉਹ ਕੈਨੇਡਾ ਜਾ ਵਸੀ ਸੀ। ਪਿਛਲੇ ਹੀ ਦਿਨਾਂ ਵਿੱਚ ਮੇਰੀ ਸੱਸ ਮੇਰੀ ਨਣਦ ਦੀ ਡਿਲੀਵਰੀ ਦੇ ਸਮੇਂ ਉੱਥੇ ਗਈ ਸੀ ਤੇ ਹੁਣ ਮੰਮੀ ਦੇ ਆਉਣ ਦਾ ਸਮਾਂ ਹੋ ਗਿਆ ਸੀ ਤੇ ਉਹ ਆ ਰਹੇ ਸੀ। ਦੋਨੋਂ ਹੀ ਬੱਚੇ ਆਪਣੀ ਮਾਂ ਦੇ ਨਾਲ ਕਾਫੀ ਜ਼ਿਆਦਾ ਅਟੈਚਡ ਸੀ। ਉਸ ਦਿਨ ਮੈਂ ਬੈਂਕ 'ਚੋਂ ਆਈ ਤਾਂ ਦੇਖਿਆ ਮੇਰੇ ਪਤੀ ਦਾ ਮੂੰਹ ਫੁੱਲਿਆ ਹੋਇਆ ਸੀ। ਜਿਵੇਂ ਹੀ ਮਾਂ ਸੁਸਾਇਟੀ ਦੇ ਮੰਦਰ ਵਿੱਚ ਗਈ ਤਾਂ ਮੇਰਾ ਪਤੀ ਮੈਨੂੰ ਬੋਲਣ ਲੱਗ ਗਿਆ, ਹੁਣ ਦੱਸ ਮੇਰੀ ਮਾਂ ਕਿੱਥੇ ਰਹੇਗੀ? ਕੀ ਸੋਚੇਗੀ ਉਹ ਕਿ ਮੇਰੇ ਹੀ ਬੇਟੇ ਦੇ ਘਰ ਮੇਰੇ ਲਈ ਜਗ੍ਹਾ ਨਹੀਂ? ਆਖਿਰ ਇੰਡੀਆ ਵਿੱਚ ਕੌਣ ਆ ਮੇਰੇ ਤੋਂ ਇਲਾਵਾ ਜੋ ਉਹਨਾਂ ਨੂੰ ਪੁੱਛੇਗਾ? ਤੇਰੇ ਤਾਂ ਹੋਰ ਭੈਣ ਭਰਾ ਵੀ ਆ, ਮੈਂ ਤਾਂ ਇਕੱਲਾ ਹੀ ਆ ਆਪਣੀ ਮਾਂ ਦੇ ਲਈ। ਮੈਂ ਆਪਣੇ ਪਤੀ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰਨ ਲੱਗੀ ਕਿ ਥੋੜ੍ਹੀ ਸ਼ਾਂਤੀ ਰੱਖੋ, ਆ ਲੈਣ ਦਿਓ ਮੰਮੀ ਨੂੰ, ਸਭ ਠੀਕ ਹੋ ਜਾਵੇਗਾ, ਕਿਉਂਕਿ ਆਪਣੀ ਮਾਂ ਦੀ ਜ਼ਿੰਮੇਵਾਰੀ ਮੇਰੇ ਉੱਪਰ ਆ। ਬੇਸ਼ੱਕ ਮੇਰੇ ਭੈਣ ਭਰਾ ਹੈਗੇ ਆ, ਪਰ ਜੇ ਹੁਣ ਉਹ ਮਾਂ ਨੂੰ ਭੁੱਲ ਗਏ ਆ ਤਾਂ ਮੈਂ ਥੋੜ੍ਹੀ ਭੁੱਲ ਜਾਵਾਂ। ਆਖਰ ਮੇਰਾ ਪਾਲਣ ਪੋਸ਼ਣ ਵੀ ਤਾਂ ਮੇਰੀ ਮਾਂ ਨੇ ਕੀਤਾ। ਮੇਰੀਆਂ ਇੰਨੀਆਂ ਦਲੀਲਾਂ ਦੇ ਬਾਵਜੂਦ ਵੀ ਮੇਰੇ ਪਤੀ ਨੂੰ ਤਾਂ ਸ਼ਾਇਦ ਇਹਨਾਂ ਵਿੱਚੋਂ ਇੱਕ ਵੀ ਪਸੰਦ ਨਹੀਂ ਆਈ ਸੀ ਤੇ ਮੇਰਾ ਪਤੀ ਆਪਣਾ ਫੁੱਲਿਆ ਹੋਇਆ ਮੂੰਹ ਲੈ ਕੇ ਬੈੱਡਰੂਮ 'ਚ ਜਾ ਕੇ ਟੀਵੀ ਦੇਖਣ ਲੱਗ ਪਿਆ। ਇੱਕ ਸਾਲ ਬਾਅਦ ਜਦ ਮੇਰੀ ਸੱਸ ਆਈ ਤਾਂ ਮੈਂ ਬਹੁਤ ਜ਼ਿਆਦਾ ਡਰੀ ਹੋਈ ਸੀ ਕਿ ਹੁਣ ਪਤਾ ਨਹੀਂ ਮੈਨੂੰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ।
ਮੈਂ ਆਪਣੀ ਸੱਸ ਦੀ ਸਮਝਦਾਰੀ ਦੀ ਸ਼ੁਰੂ ਤੋਂ ਹੀ ਕਾਇਲ ਰਹੀ ਹਾਂ, ਪਰ ਆਪਣੀ ਮਾਂ ਨੂੰ ਇੱਥੇ ਦੇਖ ਕੇ ਉਸ ਦੀ ਪ੍ਰਤੀਕਿਰਿਆ ਤੋਂ ਮੈਂ ਅਣਜਾਣ ਸੀ। ਆਪਣੀ ਸੱਸ ਦੇ ਰਹਿਣ ਦਾ ਇੰਤਜ਼ਾਮ ਵੀ ਆਪਣੀ ਮਾਂ ਦੇ ਕਮਰੇ ਵਿੱਚ ਹੀ ਕਰ ਦਿੱਤਾ ਸੀ। ਇਹ ਗੱਲ ਮੇਰੇ ਪਤੀ ਨੂੰ ਪਸੰਦ ਤਾਂ ਨਹੀਂ ਆਈ ਸੀ, ਪਰ ਹੁਣ ਕੋਈ ਚਾਰਾ ਵੀ ਨਹੀਂ ਸੀ। ਮੇਰੀ ਮਾਂ ਦੇ ਮੁਕਾਬਲੇ ਮੇਰੀ ਸੱਸ ਕੁਝ ਜ਼ਿਆਦਾ ਯੰਗ, ਖੁਸ਼ਮਿਜਾਜ਼, ਸਮਝਦਾਰ, ਚੰਗੇ ਵਿਚਾਰਾਂ ਵਾਲੀ ਔਰਤ ਸੀ। ਮੇਰੀ ਵੀ ਮੇਰੀ ਸੱਸ ਨਾਲ ਕਾਫੀ ਬਣਦੀ ਸੀ। ਇਸ ਲਈ ਤਾਂ ਸੱਸ ਦੇ ਆਉਣ ਤੇ ਦੂਸਰੇ ਦਿਨ ਹੀ ਆਪਣੀਆਂ ਸਾਰੀਆਂ ਪਰੇਸ਼ਾਨੀਆਂ ਬਿਆਨ ਕਰਦੇ ਹੋਏ ਮੈਂ ਰੋ ਪਈ ਸੀ। ਸੱਸ ਨੇ ਮੈਨੂੰ ਗਲ ਨਾਲ ਲਾਇਆ ਤੇ ਕਿਹਾ, ਤੂੰ ਫਿਕਰ ਨਾ ਕਰ ਬੇਟੀ, ਮੈਂ ਕੋਈ ਨਾ ਕੋਈ ਹੱਲ ਕੱਢਦੀ ਹਾਂ। ਅਸਲ ਵਿੱਚ ਮੇਰੀ ਸੱਸ ਸਮਝਦਾਰ ਹੋਣ ਦੀ ਵਜ੍ਹਾ ਕਰਕੇ ਮੇਰੀਆਂ ਪਰੇਸ਼ਾਨੀਆਂ ਨੂੰ ਆਪਣੀਆਂ ਪਰੇਸ਼ਾਨੀਆਂ ਸਮਝ ਰਹੀ ਸੀ। ਉਸਨੇ ਕਦੇ ਵੀ ਮੇਰੇ ਵਿੱਚ ਫਰਕ ਨਹੀਂ ਕੀਤਾ ਸੀ। ਇੱਕ ਪਾਸੇ ਮੇਰੀ ਮਾਂ ਸੀ, ਜਿਸ ਨੇ ਲੜਕੇ ਦੇ ਚਾਅ ਨੂੰ ਪੂਰਾ ਕਰਨ ਦੇ ਲਈ ਲੜਕੀਆਂ ਦੀ ਲਾਈਨ ਲਗਾ ਲਈ ਸੀ, ਤੇ ਦੂਜੇ ਪਾਸੇ ਮੇਰੀ ਸੱਸ ਸੀ, ਜਿਸ ਨੇ ਆਪਣੇ ਦੋਨਾਂ ਬੱਚਿਆਂ ਨੂੰ ਵੈਲ ਸੈਟਲਡ ਕਰ ਲਿਆ ਸੀ। ਹੁਣ ਮੇਰੀ ਸੱਸ ਮੇਰੀ ਮਾਂ ਨੂੰ ਮਾਰਨਿੰਗ ਵਾਕ ਤੇ ਲਿਜਾਣ ਲੱਗ ਪਈ ਸੀ। ਜਦੋਂ ਦੋਨੋਂ ਵਾਕ ਤੋਂ ਘਰ ਵਾਪਸ ਆਉਂਦੀਆਂ ਤਾਂ ਇਕੱਠੀਆਂ ਬਹਿ ਕੇ ਚਾਹ ਪੀਂਦੀਆਂ। ਦੋਨੋਂ ਕਿਚਨ ਵਿੱਚ ਜਾ ਕੇ ਮੇਡ ਦੀ ਮਦਦ ਕਰਦੀਆਂ, ਜਿਸ ਨਾਲ ਮੇਰਾ ਕੰਮ ਬਹੁਤ ਆਸਾਨ ਹੋ ਜਾਂਦਾ ਸੀ। ਜਦ ਤੱਕ ਮੈਂ ਤੇ ਮੇਰਾ ਪਤੀ ਤਿਆਰ ਹੁੰਦੇ, ਮੇਰੀ ਮੰਮੀ ਤੇ ਮੇਰੀ ਸੱਸ ਮੇਜ਼ ਤੇ ਖਾਣਾ ਲਗਾ ਦਿੰਦੀਆਂ ਸੀ। ਅਸੀਂ ਚਾਰੋਂ ਇਕੱਠੇ ਹੋ ਕੇ ਨਾਸ਼ਤਾ ਕਰਦੇ ਤੇ ਫਿਰ ਆਪੋ ਆਪਣੇ ਕੰਮਾਂ ਤੇ ਨਿਕਲ ਜਾਂਦੇ। ਮਾਂ ਨੂੰ ਇਸ ਤਰ੍ਹਾਂ ਖੁਸ਼ ਦੇਖ ਕੇ ਮੇਰਾ ਪਤੀ ਵੀ ਬਹੁਤ ਜ਼ਿਆਦਾ ਖੁਸ਼ ਹੁੰਦਾ ਸੀ। ਕੁੱਲ ਮਿਲਾ ਕੇ ਮੇਰੀ ਸੱਸ ਦੇ ਆਉਣ ਤੇ ਮੇਰੀਆਂ ਕਈ ਸਮੱਸਿਆਵਾਂ ਦਾ ਅੰਤ ਹੋਣ ਲੱਗ ਪਿਆ ਸੀ। ਸੱਸ ਨੂੰ ਦੇਖ ਕੇ ਮੇਰੀ ਮਾਂ ਵੀ ਕਾਫੀ ਪੋਜ਼ਿਟਿਵ ਹੋਣ ਲੱਗ ਪਈ ਸੀ। ਇੱਕ ਦਿਨ ਜਦ ਅਸੀਂ ਸਵੇਰੇ ਨਾਸ਼ਤਾ ਕਰ ਰਹੇ ਸੀ ਤਾਂ ਸੱਸ ਨੇ ਕਿਹਾ, ਸਿੰਮੀ, ਅੱਜ ਤੋਂ ਸੀਰਤ ਆਪਣੀ ਦਾਦੀ ਤੇ ਨਾਨੀ ਦੇ ਨਾਲ ਸੌਵੇਗੀ। ਕਿੰਨੀ ਕਿਸਮਤ ਵਾਲੀ ਆ ਕਿ ਦਾਦੀ ਤੇ ਨਾਨੀ ਦੋਨਾਂ ਦਾ ਪਿਆਰ ਇੱਕੋ ਵਾਰੀ ਵਿੱਚ ਮਿਲ ਰਿਹਾ। ਇਸ ਗੱਲ ਤੇ ਮੇਰੀ ਬੇਟੀ ਨੇ ਕਿਹਾ, ਮੰਮੀ, ਅੱਜ ਤੋਂ ਮੈਂ ਤੁਹਾਡੇ ਨਾਲ ਨਹੀਂ, ਸਗੋਂ ਆਪਣੀ ਦਾਦੀ ਤੇ ਆਪਣੀ ਨਾਨੀ ਦੇ ਨਾਲ ਸੋਇਆ ਕਰਾਂਗੀ। ਉਹਨਾਂ ਨੇ ਮੈਨੂੰ ਰੋਜ਼ ਇੱਕ ਨਵੀਂ ਕਹਾਣੀ ਸੁਣਾਉਣ ਦਾ ਪ੍ਰੋਮਿਸ ਕੀਤਾ। ਮੇਰੀ ਬੇਟੀ ਨੇ ਚਹਿਕਦੇ ਹੋਏ ਕਿਹਾ। ਇਸ ਗੱਲ ਤੋਂ ਮੇਰਾ ਪਤੀ ਵੀ ਖੁਸ਼ ਹੋ ਗਿਆ, ਕਿਉਂਕਿ ਉਸ ਨੂੰ ਆਪਣਾ ਪਰਸਨਲ ਸਪੇਸ ਵਾਪਸ ਜੋ ਮਿਲ ਗਿਆ ਸੀ। ਸੱਸ ਦੇ ਆਉਣ ਤੇ ਮੈਨੂੰ ਵੀ ਸੁੱਖ ਦਾ ਸਾਹ ਮਿਲਿਆ ਸੀ ਤੇ ਮੈਂ ਵੀ ਆਪਣੇ ਕੰਮ ਵਿੱਚ ਧਿਆਨ ਦੇਣਾ ਸ਼ੁਰੂ ਕਰ ਦਿੱਤਾ। ਨਹੀਂ ਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਦਿਆਂ ਕਰਦਿਆਂ ਮੇਰੀ ਸਿਹਤ ਦੇ ਨਾਲ-ਨਾਲ ਮੇਰਾ ਦਿਮਾਗ ਵੀ ਘੁੰਮ ਜਾਂਦਾ ਸੀ। ਹੁਣ ਤਿੰਨ ਮਹੀਨੇ ਤੋਂ ਸਾਡੇ ਵਿੱਚ ਸਾਰਾ ਕੁਝ ਸਹੀ ਚੱਲ ਰਿਹਾ। ਇਹਨਾਂ ਦਿਨਾਂ ਵਿੱਚ ਮੇਰੀ ਸੱਸ ਕੁਝ ਦਿਨਾਂ ਵਾਸਤੇ ਦਿੱਲੀ ਚਲੀ ਗਈ, ਪਰ ਮੇਰੀ ਸੱਸ ਨੇ ਜੋ ਕੁਝ ਵੀ ਕੀਤਾ ਮੇਰੇ ਲਈ, ਮੈਂ ਇਸ ਨੂੰ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦੀ। ਇਹ ਗੱਲ ਸੱਚ ਹੈ ਕਿ ਇਨਸਾਨ ਆਪਣੀ ਸਮਝਦਾਰੀ ਦੇ ਨਾਲ ਵੱਡੀਆਂ ਤੋਂ ਵੱਡੀਆਂ ਮੁਸੀਬਤਾਂ ਦਾ ਹੱਲ ਕੱਢ ਸਕਦਾ, ਜਿਵੇਂ ਕਿ ਮੇਰੀ ਸੱਸ ਨੇ ਕੀਤਾ ਸੀ। ਮੇਰੀ ਸੱਸ ਨੇ ਮੈਨੂੰ ਇਹੀ ਗੱਲ ਸਮਝਾਈ ਸੀ ਕਿ ਜੇ ਮੇਰੀ ਧੀ ਮੇਰਾ ਖਿਆਲ ਰੱਖ ਸਕਦੀ ਆ, ਤਾਂ ਫਿਰ ਮੇਰੀ ਨੂੰਹ ਆਪਣੀ ਮਾਂ ਦਾ ਖਿਆਲ ਕਿਉਂ ਨਹੀਂ ਰੱਖ ਸਕਦੀ? ਤੇ ਮੈਨੂੰ ਆਪਣੀ ਨੂੰਹ ਤੇ ਮਾਣ ਆ। ਭੈਣ ਭਰਾਵਾਂ ਦੇ ਹੋਣ ਦੇ ਬਾਵਜੂਦ ਵੀ ਉਸਨੇ ਆਪਣੀ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਨਿਭਾਇਆ। ਮਾਵਾਂ ਤਾਂ ਰੱਬ ਦਾ ਰੂਪ ਹੁੰਦੀਆਂ ਨੇ। ਬਸ ਇਸ ਵਜ੍ਹਾ ਕਰਕੇ ਹੀ ਤਾਂ ਮੈਂ ਆਪਣੀ ਸੱਸ ਦੇ ਜਾਣ ਤੇ ਫੁੱਟ-ਫੁੱਟ ਕੇ ਰੋ ਰਹੀ ਸੀ।
ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਪੂਰੀ ਉਮੀਦ ਹੈ ਤੁਹਾਨੂੰ ਇਹ ਵੱਖਰੀ ਜਿਹੀ ਪਰਿਵਾਰਕ ਕਹਾਣੀ ਬਹੁਤ ਪਸੰਦ ਆਈ ਹੋਵੇਗੀ, ਕਿਉਂਕਿ ਅੱਜ ਕੱਲ੍ਹ ਇਸ ਤਰ੍ਹਾਂ ਦੀਆਂ ਸਮਝਦਾਰ ਸੱਸਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਇੱਕ ਸੱਸ ਦੀ ਸਮਝਦਾਰੀ ਨੇ ਪੂਰੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਾ ਦਿੱਤਾ ਸੀ, ਪੂਰੀਆਂ ਟੈਨਸ਼ਨਾਂ ਨੂੰ ਖਤਮ ਕਰ ਦਿੱਤਾ ਸੀ। ਦੋਸਤੋ, ਕੀ ਤੁਹਾਡੇ ਕੋਲ ਵੀ ਅਜਿਹੀ ਸਮਝਦਾਰ ਸੱਸ ਹੈ? ਤਾਂ ਜ਼ਰੂਰ ਆਪਣੇ ਵਿਚਾਰ ਲਿਖਿਓ, ਜਾਂ ਫਿਰ ਤੁਸੀਂ ਇਸ ਤਰ੍ਹਾਂ ਦਾ ਆਲੇ ਦੁਆਲੇ ਵਿੱਚ ਕੋਈ ਤਜਰਬਾ ਦੇਖਿਆ ਹੋਵੇ ਤਾਂ ਸਾਂਝਾ ਜ਼ਰੂਰ ਕਰਿਓ। ਪੂਰੀ ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੀਂ ਤੇ ਵੱਖਰੀ ਜਿਹੀ ਕਹਾਣੀ ਦੇ ਨਾਲ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।